ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਦੇ ਵੱਲੋਂ ਅਮ੍ਰਿਤਸਰ ਦੇ ਇੱਕ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ, ਜੋ ਕਿ ਪੰਜਾਬ ਦੇ ਗਵਰਨਰ ਦੇ ਨਾਂ ਤੇ ਹੈ। ਤੇ ਇਸ ਮੰਗ ਪੱਤਰ ਦੇ ਵਿੱਚ ਉਹਨਾਂ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਪਿਛਲੇ 3 ਦਹਾਕਿਆਂ ਤੋਂ ਐਨਐਸਏ ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਬਾਹਰ ਕੱਢਣ ਦੀ ਅਪੀਲ ਕੀਤੀ। ਦੱਸ ਦਈਏ ਕਿ ਇਸ ਮੰਗ ਪੱਤਰ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਦੇ ਵੱਲੋਂ ਇਹ ਮੰਗ ਕੀਤੀ ਗਈ ਕਿ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਪਿਛਲੇ 3 ਸਾਲਾਂ ਤੋਂ ਐਨਐਸਏ ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਨੇ ਤੇ ਇਲਾਕਾ ਖਡੂਰ ਸਾਹਿਬ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਖਡੂਰ ਸਾਹਿਬ ਦੇ ਲੋਕਾਂ ਨੂੰ ਆਪਣੇ ਐਮਪੀ ਦੀ ਜ਼ਰੂਰਤ ਹੈ। ਇਸ ਦੇ ਲਈ ਸਰਕਾਰ ਨੂੰ ਬੇਨਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਭਾਵੇਂ 5-10 ਦਿਨਾਂ ਦੀ ਰਿਹਾਈ ਦਿੱਤੀ ਜਾਵੇ, ਤਾਂ ਜੋ ਲੋਕਾਂ ਦੀ ਉਹ ਮਦਦ ਕਰ ਸਕਣ। ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਕਰੜੇ ਹੱਥੀਂ ਲਿਆ ਕਿ ਅਸੀਂ ਪਹਿਲਾਂ ਵੀ ਕਈ ਵਾਰ ਅਪੀਲ ਕਰ ਚੁੱਕੇ ਹਾਂ ਤੇ ਮੰਗ ਕੀਤੀ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋਵੇ। ਹੜ੍ਹਾਂ ਦੀ ਗੰਭੀਰ ਹਾਲਤ ਨੂੰ ਵੇਖਦਿਆਂ ਹੋਏ ਅੰਮ੍ਰਿਤਸਰ ਦੇ ਡੀਸੀ ਦੇ ਨਾਲ ਵੀ ਮੁਲਾਕਾਤ ਨਹੀਂ ਹੋ ਸਕੀ, ਤਾਂ ਉਹਨਾਂ ਦੇ ਸਟਾਫ ਨੂੰ ਇਹ ਮੰਗ ਪੱਤਰ ਦਿੱਤਾ ਗਿਆ। ਮਾਤਾ ਨੇ ਉਮੀਦ ਜਤਾਈ ਹੈ ਕਿ ਮੰਗ ਪੱਤਰ ਦੇ ਉੱਤੇ ਅਧਿਕਾਰੀ ਜ਼ਰੂਰ ਧਿਆਨ ਦੇਣਗੇ ਤੇ ਐਮਪੀ ਫੰਡ ਵੀ ਉਹਨਾਂ ਨੂੰ ਹਾਲੇ ਤੱਕ ਨਹੀਂ ਮਿਲੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਾਨੂੰ ਫੰਡ ਨਹੀਂ ਮਿਲੇ ਤਾਂ ਕਿਵੇਂ ਮਦਦ ਕੀਤੀ ਜਾ ਸਕੇਗੀ।
ਤੇ ਮੰਗ ਪੱਤਰ ਡੀਸੀ ਨੂੰ ਦੇਣ ਆਏ ਸੀ, ਉਹ ਮਿਲੇ ਨਹੀਂ ਇੱਥੇ, ਉਹ ਹੜ੍ਹਾਂ ਦਾ ਕਰਕੇ ਕਿਤੇ ਦੌਰੇ ਤੇ ਗਏ ਹੋਏ ਆ ਤੇ ਉਹ ਇੱਥੇ ਦੇ ਦਿੱਤਾ ਵਾ। ਬਾਕੀ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ, ਬੇਨਤੀ ਕਰਦੇ ਹਾਂ ਕਿ ਭਾਈ ਸਾਹਿਬ ਨੂੰ ਥੋੜੇ ਦਿਨ ਦੀ, ਭਾਵੇਂ 5 ਦਿਨ ਦੀ, ਭਾਵੇਂ ਹਫ਼ਤੇ ਦੀ ਪੈਰੋਲ ਦਿੱਤੀ ਜਾਏ, ਕਿਉਂਕਿ ਜੋ ਖਡੂਰ ਸਾਹਿਬ ਦੇ ਹਲਕੇ ਨੇ ਉਹਨਾਂ ਨੂੰ ਇੰਨੀਆਂ ਵੋਟਾਂ ਨਾਲ ਜਿਤਾਇਆ ਸੀ ਤੇ ਉਹ ਹਲਕਾ ਸਾਰਾ ਡੁੱਬ ਚੁੱਕਾ ਵਾ। ਉੱਥੇ ਬਹੁਤ ਹੀ ਜਾਨੀ ਤੇ ਮਾਲੀ ਨੁਕਸਾਨ ਹੋਇਆ ਵਾ, ਸਾਰੇ ਘਰ ਡੁੱਬੇ ਆ। ਤੇ ਭਾਈ ਸਾਹਿਬ ਇਸ ਗੱਲ 'ਚ ਬਹੁਤ ਚਿੰਤਤ ਵਾ, ਬਹੁਤ ਫਿਕਰ ਵਾ ਵੀ ਮੈਂ ਜਾ ਕੇ ਆਪਣੇ ਹਲਕੇ ਦੇ ਲੋਕਾਂ ਨੂੰ ਵੇਖਾਂ, ਮਿਲਾਂ, ਕਿਉਂਕਿ ਕਦੇ ਵੀ ਅਸੀਂ ਆਪਣਾ ਨੁਮਾਇੰਦਾ ਚੁਣਦੇ ਆ ਤੇ ਅਸੀਂ ਇਹੋ ਹੀ ਆਸ ਕਰਦੇ ਆ ਕਿ ਸਾਡੇ ਦੁੱਖ ਸੁੱਖ ਦੇ ਵਿੱਚ ਉਹ ਸਾਡਾ ਨੁਮਾਇੰਦਾ ਸਾਡੇ ਨਾਲ ਖੜੇ। ਇਸ ਕਰਕੇ ਉਹ ਮਜਬੂਰੀ ਕਾਰਨ 3 ਸਾਲ ਤੋਂ ਜੇਲ੍ਹ 'ਚ ਬੈਠਾ ਵਾ ਤੇ ਲੋਕ ਵੀ ਇਸ ਗੱਲ ਤੋਂ ਬੜੇ ਪਰੇਸ਼ਾਨ ਆ ਤੇ ਭਾਈ ਸਾਹਿਬ ਵੀ ਇਸ ਗੱਲ ਤੋਂ ਪਰੇਸ਼ਾਨ ਆ, ਕਿਉਂਕਿ ਮੈਨੂੰ 8-10 ਦਿਨ ਦੀ ਪੈਰੋਲ ਦਿੱਤੀ ਜਾਵੇ ਤੇ ਮੈਂ ਜਾ ਕੇ ਆਪਣੇ ਹਲਕੇ ਦੀ ਸਾਰ ਲਵਾਂ, ਹਲਕੇ ਦੇ ਲੋਕਾਂ ਨੂੰ ਮਿਲਾਂ।
ਮਾਤਾ ਜੀ, ਅੱਗੇ ਵੀ ਤੁਸੀਂ ਬੜੀ ਵਾਰੀ ਮੰਗ ਪੱਤਰ ਦੇ ਚੁੱਕੇ ਹੋ, ਤੁਹਾਨੂੰ ਲੱਗਦਾ ਕਿ ਇੱਥੇ ਅਮਲ ਹੋਏਗਾ?
ਅਸੀਂ ਤਾਂ ਹੁਣ ਬੇਨਤੀ ਕਰਦੇ ਹਾਂ ਕਿ ਜੇ ਅੱਜ ਸਾਰੇ ਪੰਜਾਬ ਦੀ ਇਹ ਹਾਲਾਤ ਆ ਕਿ ਸਾਰਾ ਪੰਜਾਬ ਡੁੱਬ ਚੁੱਕਾ, ਖਾਸ ਕਰਕੇ ਖਡੂਰ ਸਾਹਿਬ ਹਲਕਾ, ਤੇ ਅੱਜ ਇਹਨਾਂ ਨੂੰ ਇਹ ਸਾਡੀ ਬੇਨਤੀ ਜਿਹੜੀ ਪ੍ਰਵਾਨ ਕਰਨੀ ਚਾਹੀਦੀ ਤੇ ਜ਼ਰੂਰ ਉਹਨੂੰ 2-4 ਦਿਨ ਦੀ ਜਿਹੜੀ ਪੈਰੋਲ ਦੇਣੀ ਚਾਹੀਦੀ।
ਐਮਪੀ ਫੰਡ ਨੂੰ ਲੈ ਕੇ ਵੀ ਗੱਲ ਲਿਖਿਆ ਗਿਆ ਤੁਹਾਡੇ ਵੱਲੋਂ ਕਿ ਐਮਪੀ ਫੰਡ ਨਹੀਂ ਜਿਹੜਾ ਮਿਲ ਰਿਹਾ।
ਐਮਪੀ ਫੰਡ ਵੀ ਜੋ ਹੈਗਾ ਨਹੀਂ ਮਿਲ ਰਿਹਾ। ਬਾਕੀ ਜਿਹੜਾ ਹੜ੍ਹ ਪੀੜਤਾਂ ਦਾ ਫੰਡ ਹੁੰਦਾ ਵਾ, ਉਹ ਇਹਨਾਂ ਨੂੰ ਸਰਕਾਰਾਂ ਨੂੰ ਜਲਦੀ ਤੋਂ ਜਲਦੀ ਦੇਣਾ ਚਾਹੀਦਾ ਤਾਂ ਜੋ ਲੋਕਾਂ ਦੇ ਕਾਰਜਾਂ ਲਈ ਵਰਤਿਆ ਜਾ ਸਕੇ।
ਕੀ ਲੱਗਦੀ ਕਿ ਸਰਕਾਰ ਦੀ ਮਨਸ਼ਾ ਕੀ ਲੱਗਦੀ, ਕਿਉਂ ਨਹੀਂ ਛੱਡ ਰਿਹਾ?
ਸਰਕਾਰ ਦੀ ਮਨਸ਼ਾ ਪਤਾ ਨਹੀਂ ਹੁਣ ਕਿਉਂ ਕੀ ਲੱਗਦੀ ਹੈ, ਇਹਦੇ ਸਾਨੂੰ ਪਤਾ ਨਹੀਂ, ਪਰ ਹੁਣ ਸਰਕਾਰ ਨੂੰ ਇਹ ਕੁਛ ਸੋਚਣਾ ਚਾਹੀਦਾ ਕਿ ਅੱਜ ਜਿਹੜਾ ਪੰਜਾਬ ਹੀ ਸਾਡਾ ਡੁੱਬ ਰਿਹਾ ਵਾ, ਜਿਹੜੇ ਉਹਦੇ ਹਲਕੇ ਦੇ ਲੋਕਾਂ ਨੂੰ ਬਹੁਤ ਆਸ ਵਾ ਵੀ ਉਹ ਭਾਈ ਸਾਹਿਬ ਸਾਡੇ ਚ ਦੁੱਖ ਦੇ ਵਿੱਚ ਘੜੀ ਚ ਸਾਡੇ ਨਾਲ ਆਣ ਕੇ ਖਲੋਣ, ਤੇ ਇਹ ਕਰਕੇ ਬਹੁਤ ਹੀ ਸਾਡੀ ਇਹਨਾਂ ਨੂੰ ਬੇਨਤੀ ਆ ਕਿ ਉਹਨੂੰ 8-10 ਦਿਨ ਦੀ ਜ਼ਰੂਰ ਪੈਰੋਲ ਦਿੱਤੀ ਜਾਵੇ ਤਾਂ ਜੋ ਆਪਣੇ ਹਲਕੇ ਦੇ ਲੋਕਾਂ 'ਚ ਆਣ ਕੇ ਖਲੋਣ, ਵੇਖਣ, ਉਹਨਾਂ ਦੇ ਹਾਲਾਤ ਵੇਖਣ।
ਮਾਤਾ ਜੀ, ਕੱਲ੍ਹ ਅੰਮ੍ਰਿਤਸਰ ਹੀ ਕਿਉਂ ਮੰਗ ਪੱਤਰ ਦਿੱਤਾ ਗਿਆ? ਕਿਉਂਕਿ ਤਰਨਤਾਰਨ ਜ਼ਿਲ੍ਹਾ ਲੱਗਦਾ ਹੈ ਤੇ ਉੱਥੋਂ ਦੇ ਡੀਸੀ ਕੋਲ
ਹੁਣ ਇੱਥੇ ਅੰਮ੍ਰਿਤਸਰ ਹੀ ਸਾਡੀ ਸਲਾਹ ਬਣੀ ਵੀ ਚੱਲ ਅੰਮ੍ਰਿਤਸਰ ਹੀ ਦੇ ਦਿੰਦੇ ਮੰਗ ਪੱਤਰ ਡੀਸੀ ਨੂੰ।
ਹੁਣ ਦਿੱਤਾ ਗਿਆ ਕਿਸੇ ਨੂੰ?
ਉਹ ਹਾਂਜੀ, ਇੱਥੇ ਉਹਨਾਂ ਨੂੰ ਲੈ ਲਿਆ, ਰਿਸੀਵ ਕਰ ਲਿਆ ਵਾ। ਕੱਲ ਨੂੰ ਫਿਰ ਉਹ ਦੇਣਗੇ। ਡੀਸੀ ਸਾਹਿਬ ਨਾਲ ਗੱਲ ਹੋਈ ਸੀ ਸਾਡੀ।
ਮਾਤਾ ਜੀ, ਲਗਾਤਾਰ
ਕਿਹਨਾਂ ਦੇ ਨਾਂ ਭੇਜਿਆ ਗਿਆ?
ਪੰਜਾਬ ਹਿੰਦੁਸਤਾਨ ਸਰਕਾਰ ਦੇ।
ਲਗਾਤਾਰ ਭਾਈ ਸਾਹਿਬ ਜੀ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਗਲਤ ਗਤੀਵਿਧੀਆਂ ਦਿਖਾਈਆਂ ਜਾ ਰਹੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ, ਅੱਜ ਤੇ ਕੋਈ ਮਕਸਦ ਹੀ ਨਹੀਂ ਹੈਗਾ ਕੋਈ ਹੋਰ ਗੱਲ ਕੀਤੀ ਜਾਵੇ, ਕਿਉਂਕਿ ਆਪਣੇ ਉੱਤੇ ਮੁਸੀਬਤ ਹੀ ਇੰਨੀ ਆਈ ਹੈ ਕਿ ਆਪਣੇ ਸਾਰੇ ਕਿੱਦਾਂ ਪੰਜਾਬ ਹੀ ਡੁੱਬ ਰਿਹਾ ਵਾ। ਅੱਜ ਤੇ ਅਸੀਂ ਇਸੇ ਵਿਸ਼ੇ ਤੇ ਹੀ ਗੱਲ ਕਰਨੀ ਚਾਹੁੰਦੇ ਹਾਂ ਵੀ ਉਹਨਾਂ ਨੂੰ ਪਰੋਲ ਦਿੱਤੀ ਜਾਵੇ। ਹੋਰ ਕੋਈ ਵਿਸ਼ਾ ਹੀ ਨਹੀਂ ਹੈਗਾ ਅੱਜ ਸਾਡੇ ਕੋਲ, ਕਿਉਂਕਿ ਸਾਨੂੰ ਵੀ ਬਹੁਤ ਫਿਕਰ ਆ ਲੋਕਾਂ ਦਾ ਜਿਹੜੇ ਲੋਕ ਡੁੱਬ ਰਹੇ।
ਕੋਈ ਅਲਟੀਮੇਟਮ ਦਿੱਤਾ ਤੁਸੀਂ?
ਹਾਂਜੀ।
ਅਲਟੀਮੇਟਮ ਦਿੱਤਾ ਕੋਈ, ਲਿਖਿਆ ਗਿਆ ਵੀ ਇੰਨੇ ਦਿਨਾਂ ਤੱਕ ਦਿੱਤਾ ਜਾਵੇ ਜਾਂ ਨੈਕਸਟ ਸਟੈਪ ਕੀ ਹੋਏਗਾ?
ਅਸੀਂ ਤੇ ਲਿਖਿਆ ਵਾ 8 ਦਿਨ ਦੀ, 10 ਦਿਨ ਦੀ ਪਰੋਲ ਜਿੰਨੀ ਵੀ ਦਿੱਤੀ ਜਾਵੇ ਜ਼ਰੂਰ ਦੇਣ। ਹਾਂ,
ਜੇ ਨਾ ਦਿੱਤੀ ਗਈ ਤਾਂ ਉਹ ਨੈਕਸਟ ਸਟੈਪ ਹੋਏਗਾ ਤਾਂ?
ਵੇਖੋ ਫਿਰ ਬਾਅਦ ਚ ਕੀ ਕਰਦੇ ਆ ਜੇ ਨਹੀਂ ਦਿੰਦੇ ਤੇ।
ਮੰਗ ਪੱਤਰ ਕਿਹਨਾਂ ਦੇ ਨਾਂ ਭੇਜਿਆ ਗਿਆ?
ਪੰਜਾਬ ਹਿੰਦੁਸਤਾਨ ਸਰਕਾਰ ਇੰਡੀਅਨ ਸਟੇਟ ਗਵਰਨਰ।
ਕਿਹਦੇ ਨਾਲ? ਹੈ? ਗਵਰਨਰ ਨੂੰ।
ਠੀਕ ਹੈ।